ਓ ਧਿਆਨ ਨਾਲ, ਧਿਆਨ ਨਾਲ ਬਾਬਾ ਜੀ, ਧਿਆਨ ਨਾਲ। ਆਜੋ ਇੱਥੇ ਆਜੋ। ਆਵਾਂਗੇ ਦੁਬਾਰਾ, ਤੇਲ ਪਾ ਕੇ ਆਵਾਂਗੇ ਦੁਬਾਰਾ। ਇੱਥੇ ਥੱਲੇ ਉਤਰਨ ਦਿੱਤਾ ਬੇੜੀ ਤੋਂ, ਕਿਉਂਕਿ ਇਹ ਇੱਥੋਂ ਦੇ ਰਹਿਣ ਵਾਲੇ ਆ, ਇਹਨਾਂ ਨੂੰ ਪਤਾ ਵਾ ਕਿ ਪਾਣੀ ਕਿੱਥੋਂ ਨੀਵਾਂ ਵਾ, ਕਿੱਥੋਂ ਉੱਚਾ ਵਾ। ਕਿਸੇ ਚੀਜ਼ ਦੀ ਵੀ ਜੇ ਲੋੜ, ਪਾਣੀ ਦੀ ਕੋਈ ਲੋੜ ਆ? ਆਹ ਪਰਿਵਾਰ ਵਾਲੇ ਆਖਣ ਡਏ ਸੀਗੇ।
ਉਹ ਕਹਿੰਦੇ ਅਗਲੇ ਗੇੜੇ ਜਾਂਦੇ ਸਮਾਨ ਸਮੂਨ।
ਆਹ ਪਰਿਵਾਰ ਵਾਲੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵੇਖੋ ਘਰਾਂ ਦੇ ਵਿੱਚ ਪਾਣੀ ਵੇਖੋ ਸੰਗਤ ਜੀ। ਹੁਣ ਇਸ ਵੀਰ ਦੇ ਘਰੇ ਆਏ ਆ, ਜਿਹੜਾ ਵੀਰ ਇਧਰਲੇ ਬੰਨੇ ਬੋਟ ਚਲਾ ਰਿਹਾ ਵਾ। ਆ ਵੇਖੋ ਹੁਣ ਭੈਣਾਂ ਬੱਚੀਆਂ ਆ ਰਹੀਆਂ, ਆਪਣੀਆਂ ਅ, ਕਿੱਟਾਂ ਲੈ ਕੇ ਆ ਰਹੀਆਂ ਵਾ। ਇਹਨਾਂ ਦਾ ਦਿਲ ਨਹੀਂ ਕਰਦਾ ਆਪਣਾ ਘਰ ਛੱਡ ਕੇ ਕਿਤੇ ਪਾਸੇ ਜਾਈਏ। ਉਹ ਘਰ ਵੀ ਸਾਰਾ ਡੁੱਬਾ ਵਾ, ਬੱਚੇ ਦੱਸ ਰਹੇ ਆ।
ਪਾਣੀ ਪਹੁੰਚਾਈ ਜਾਂਦੇ ਆ ਸਾਰਾ ਸਰਕਾਰ ਜਿਹੜਾ ਪਾਣੀ ਸਾਡੇ ਵਾਲਾ ਉਹ ਉਦਾਂ ਵੀ ਵਿਆਹ ਟੱਪੇ
ਆ ਸਾਹਮਣੇ ਤੁਹਾਨੂੰ ਦਿਖਾ ਰਹੇ ਆ, ਇਹ ਘਰ ਵੀ ਸਾਰਾ ਡੁੱਬਾ ਵਾ ਜਿਹੜਾ ਰੁੱਖਾਂ ਦੇ ਵਿੱਚ ਆ।
ਉਹ ਹੁਣ ਲਿਆਉਣੇ ਆ ਫੇਰ ਲੋਕਾਂ ਕੋਲ ਝੱਟ
ਤੇ ਇੱਥੇ ਪੁੱਤ ਕਿੰਨੇ ਕੁ ਜਾਣੇ ਆ ਇੱਕ ਪਰਿਵਾਰ ਦੇ ਵਿੱਚ?
ਮੇਰੇ ਤਾਈ
ਤੇਰੀ ਮੰਮੀ ਆ?
ਦੇ ਕੇ ਜਾਵਾਂਗੇ, ਸਾਰੇ ਦੇ ਕੇ ਜਾਵਾਂਗੇ।
ਮੰਮਾ ਮੇਰੇ, ਤਾਈ ਮੇਰੇ ਤੇ ਮੇਰੀ ਸਿਸਟਰ।
ਸਾਡੇ ਕੋਲ ਜਿੰਨੇ ਜੋਗੇ ਹੈਗੇ ਨਾ ਉਹਨਾਂ ਕਰਾਂਗੇ, ਸਾਨੂੰ ਤੇ ਆਪ।
ਅੱਛਾ, ਤੁਹਾਡੀ ਮੰਮਾ, ਤੁਹਾਡੇ ਤਾਏ ਤੇ ਤੁਹਾਡੀ ਸਿਸਟਰ ਆ। ਹਜੇ ਤੱਕ ਕੋਈ ਉਹਨਾਂ ਨੂੰ ਬਾਹਰ ਕੱਢਣ ਨਹੀਂ ਗਿਆ।
ਉਹ ਸਿੱਧੀ ਝੋਨਾ ਵਲੇਟਦਾ ਪੱਕਾ, ਸਿੱਧੀ ਆਉਂਦੀ, ਗੱਲਾਂ ਨਾਲ ਸਿੱਧੀ ਆਉਂਦੀ ਆ। ਓਏ ਇੱਕ ਆ ਕੇ ਬਸ ਦੋ ਮਿੰਟ ਖੜ ਜਾ।
ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੱਦਾਂ ਤੁਸੀਂ ਅੱਗੇ ਹੜ੍ਹਾਂ ਦੀਆਂ ਵੀਡੀਓ ਵੇਖਦੇ ਸੀਗੇ, ਆਪਾਂ ਹਰੀਕੇ ਦਰਿਆ ਦੇ ਉੱਪਰ ਖਲੋ ਕੇ ਹੜ੍ਹਾਂ ਦੀਆਂ ਵੀਡੀਓ ਦੱਸਦੇ ਸੀਗੇ, ਪਰ ਹੁਣ ਅਸੀਂ ਆਏ ਹਾਂ ਸ- ਅ, ਫਿਰੋਜ਼ਪੁਰ ਏਰੀਏ ਦੇ ਵਿੱਚ ਧੀਰਾ ਅ, ਪਿੰਡ ਵਾ ਜਿੱਥੇ ਆਏ ਹਾਂ, ਤੇ ਉੱਥੋਂ ਦੇ ਪਿੰਡਾਂ ਦੇ ਤੁਹਾਨੂੰ ਹਾਲਾਤ ਦਿਖਾ ਰਹੇ ਹਾਂ ਕਿ ਕਿੱਦਾਂ ਘਰਾਂ ਦੇ ਵਿੱਚੋਂ ਭੈਣ ਭਰਾਵਾਂ ਨੂੰ ਅਸੀਂ ਕੱਢ ਰਹੇ ਹਾਂ। ਆਓ ਬਣੇ ਰਹੋ ਵੀਡੀਓ ਦੇ ਵਿੱਚ। ਜੇ ਵੀਡੀਓ ਅ, ਸੇਵਾ ਸਹੀ ਲੱਗੇ ਤਾਂ ਇਸ ਪੇਜ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਆਓ ਤੁਹਾਨੂੰ ਮੈਂ ਵੀਡੀਓ ਸਾਰੀ ਦਿਖਾਉਣਾ। ਜਾਣਾ ਵੀਰੇ ਬਾਹਰ? ਆਜੋ ਇੱਥੇ ਆਜੋ। ਆਵਾਂਗੇ ਦੁਬਾਰਾ, ਤੇਲ ਪਾ ਕੇ ਆਵਾਂਗੇ ਦੁਬਾਰਾ। ਕੋਈ ਗੱਲ ਨਹੀਂ, ਆਉਂਦੇ ਥੋੜੇ ਚਿਰ ਤਾਈਂ ਆਉਂਦੇ ਅਸੀਂ। ਆ ਸੰਜੀ ਵੇਖੋ ਹਾਲਾਤ।
ਆਪਾਂ ਦੂਰ ਵਾਲੇ ਪਹਿਲਾਂ ਲਿਆਈਏ,
ਹਾਂ, ਜਿਹੜੇ ਪਤਾ ਕੀ ਆ ਨਾ, ਮੈਂ ਤੁਹਾਨੂੰ ਦੱਸਦਾ,
ਨੇੜੇ ਵਾਲੇ ਤਾਂ ਆਪਾਂ ਮਿੰਟ ਚ ਕੱਢ ਲਾਂਗੇ।
ਆ ਲੈ ਜੀਏ, ਬਾਅਦ ਵਿੱਚ ਪਰੇ ਨੂੰ ਚੱਲ ਜਾਂਗੇ।
ਪਹਿਲਾਂ ਲਾਗੇ ਵਾਲੇ ਲੈ ਕੇ ਜਾਈਏ। ਜਿੰਨੀ ਲਾਗੇ ਵਾਲੇ ਖੜਾਂਗੇ ਉਨੇ ਜ਼ਿਆਦੇ ਜਾਏ ਜਾਣਗੇ, ਦੂਰ ਵਾਲੇ ਖੜਾਂਗੇ ਦੋ ਚਾਰ ਹੀ ਹੋਣੇ ਆ।
ਜਵਾਕ ਜੇ
ਸਮਝ ਲੱਗੀ ਮੇਰੀ ਗੱਲ ਦੀ?
ਮੇਰੀ ਐਡੇ ਐਡੇ ਕਿ ਜਵਾਕ ਅੰਦਰ ਨਿੱਕੇ ਨਿੱਕੇ, ਤੁਹਾਡੇ ਕਿ ਜਿੱਡਾ ਜਵਾਕ ਆ ਉਹਦੇ ਅੰਦਰ।
ਹੂੰ ਕਿਉਂਕਿ ਦੂਰ ਵਾਲੇ ਗੇੜਾ ਮਾਰਿਆ, ਚਾਰ ਕਿਲੋਮੀਟਰ ਤੇ ਗੇੜਾ ਮਾਰਿਆ ਤੇ ਇੱਕ ਪਰਿਵਾਰ ਹੀ ਹੋਣਾ, ਤਿੰਨ ਚਾਰ ਜਣੇ ਹੋਣੇ ਆ। ਹਾਂ, ਉਹ ਵੇਖੋ, ਆ ਆ ਆ ਐਸ ਘਰੇ ਲੈ ਕੇ ਜਾਇਓ, ਐਸ ਘਰੇ।
ਹਾਂ, ਨੀਵਾਂ ਨੀਵਾਂ ਬਾਬਿਓ, ਪ੍ਰਸ਼ਾਦੇ ਹੈਗੇ ਆ ਤੁਹਾਡੇ ਆਪਣੇ?
ਫਿਰ ਛੱਤ ਕੇ ਚੀਜ਼ ਦੀ ਵੀ ਜੇ ਲੋੜ, ਪਾਣੀ ਦੀ ਕੋਈ ਲੋੜ ਆ?
ਨਹੀਂ ਨਹੀਂ, ਤੁਹਾਡੇ ਲਈ ਪੁੱਛਣ ਨੇ ਮੰਗਵਾ ਦੀ ਬਸ।
ਪਾਣੀ ਪੂਣੀ ਪੁੱਛ ਲਓ, ਮੰਗਵਾ ਕੇ ਦਿੰਨੇ। ਹੁਣ ਲੈ ਕੇ ਆਉਣ ਲੱਗੇ ਅਸੀਂ,
ਖੜ ਜਾ, ਖੜ ਜਾ, ਆਉਣਾ ਸੀ।
ਹੁਣ ਲੈ ਕੇ ਆਉਂਦੇ ਹੋਣੇ ਸੀ, ਲੈ ਕੇ ਆਉਂਦੇ ਆ। ਇਹਨਾਂ ਨੂੰ ਪੁੱਛ ਲਈਏ ਵੀਰ, ਜੇ ਆਪਾਂ ਖਾਲੀ ਚੱਲੇ ਆ।
ਨਹੀਂ, ਅੰਦਰ ਹੀ ਆ, ਹੈਗੇ ਅੰਦਰ ਹੀ ਆ।
ਨਹੀਂ, ਪੁੱਛਣ ਡਿਆ, ਪੁੱਛਣ ਡਿਆ ਆਹ ਪਰਿਵਾਰ ਨੂੰ। ਜੇ ਕਿਸੇ ਨੇ ਜਾਣਾ ਵੀਰ ਜੀ ਆ ਜਾਓ। ਆਹ ਪਰਿਵਾਰ ਵਾਲੇ ਆਖਣ ਡਏ ਸੀਗੇ।
ਉਹ ਕਹਿੰਦੇ ਅਗਲੇ ਗੇੜੇ ਜਾਂਦੇ ਸਮਾਨ ਸਮੂਨ ਸਮਾਨ ਸਮੂਨ ਕੱਢਣ ਦਿਓ ਵੀ।
ਆਹ ਪਰਿਵਾਰ ਵਾਲੇ। ਅੱਛਾ, ਸਮਾਨ ਸਮੂਨ ਕੱਢਣ ਡਿਆ। ਚਲੋ ਬਾਬੇ ਚੱਲੀਏ ਫਿਰ ਆਪਾਂ।
ਚਲੀਏ ਆਪਾਂ।
ਕੌਣ ਆਉਣ ਡਿਆ?
ਬੰਨ ਜੇ ਵੀ ਬਰਨਾਲੇ ਵਾਲਾ ਵੀ ਕਿਤੇ ਟੁੱਟ ਗਿਆ।
ਕਿੱਥੇ ਆ?
ਹਾਂ।
ਦੋ ਹਜ਼ਾਰ ਇੱਕ ਆਈ ਉੱਥੇ ਤੁਹਾਨੂੰ ਆਵਾਜ਼ਾਂ ਮਾਰਦੇ ਹੋ, ਆਵਾਜ਼ਾਂ ਮੈਂ ਕਿਹਾ ਇਹ ਐਡਾ ਸੇ ਬੈਠੇ ਆ ਤੇ ਸੇਵਾ ਕਰਨ ਦੀ ਇੱਕ ਤੁਹਾਡੀਆਂ ਗੱਲਾਂ ਤੋਂ
ਓਕੇ ਬਾਬਾ ਜੀ, ਬਹਿ ਜਾਓ, ਬਹਿ ਜਾਓ।
ਨਹੀਂ ਨਹੀਂ ਆਵੇ ਬਸ ਆ ਗਏ ਬਣ ਤੋਂ ਪਾਉਂਦਾ
ਓਏ ਧਿਆਨ ਨਾਲ, ਧਿਆਨ ਨਾਲ ਬਾਬਾ ਜੀ, ਧਿਆਨ ਨਾਲ।
ਨਜ਼ਰ ਹੀ ਲਾਤੀ ਜੇ, ਮੈਂ ਨਜ਼ਰ ਹੀ ਲਾਤੀ।
ਹੈਂ, ਅੱਗੇ ਆ ਜਾਓ, ਅੱਗੇ ਆ ਜਾਓ, ਉੱਥੇ ਬਾਪੂ ਜੀ ਲਾਗੇ ਆ ਜਾਓ।
ਸੁਣਾਓ ਤਾਇਆ। ਇੱਕ ਮਿੰਟ।
ਹਾਂਜੀ,
ਬਾਬਾ ਪੈਂਦਾ ਦਸ ਲੀਟਰ ਉਹ ਚ।
ਬਾਬਿਓ ਦਸ ਲੀਟਰ ਪਿਆ ਤੇ ਇੱਕ ਗੇੜਾ ਹੀ ਲੱਗਾ ਉਹ ਗੁਰਦੁਆਰੇ ਤੱਕ।
ਉਹ ਆ ਲਾਲੋ ਸਾਹਿਬ ਗਾੜੀ।
ਆ ਭਰਿਆ ਪੀਪਾ ਜਿਹਾ ਤੇ ਭੈੜੀ ਉਹ ਗੁਰਦੁਆਰੇ ਤੇ ਗਈ ਉਹਦੇ ਨੱਪ ਹੁਣ ਮੰਗਾਇਆ, ਹੁਣ ਪਰ ਭਰਾਂਗੇ ਟੈਂਕੀ ਫੁੱਲ ਦੀ।
ਵਾਹਿਗੁਰੂ। ਚਲੋ ਵਾਹਿਗੁਰੂ, ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਉਹ ਲੱਗਦਾ ਹੀ ਵੇਖਣ ਨੂੰ ਇੰਜਨ
ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ। ਵੇਖੋ ਘਰਾਂ ਦੇ ਵਿੱਚ ਪਾਣੀ, ਵੇਖੋ ਸੰਗਤ ਜੀ, ਆਹ ਵੇਖੋ ਘਰਾਂ ਦੇ ਵਿੱਚ ਪਾਣੀ, ਅੰਦਰਾਂ ਤੱਕ ਪਹੁੰਚ ਚੁੱਕਾ ਪਾਣੀ। ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਹੁਣ ਇਸ ਵੀਰ ਦੇ ਘਰੇ ਆਏ ਆ, ਜਿਹੜਾ ਵੀਰ ਇੱਧਰਲੇ ਬੰਨੇ ਬੋਟ ਚਲਾ ਰਿਹਾ ਵਾ, ਇਹਨਾਂ ਦੇ ਘਰੋਂ ਚਾਰਾ, ਸੁੱਕਾ ਚਾਰਾ ਲੈ ਕੇ ਜਾਣਾ ਵਾ।
ਆ ਘਰ ਆਪਣਾ ਬਾਬੂ ਲਿਆ ਫਿਰ ਛੇਤੀ ਛੇਤੀ ਯਾਰ।
ਵਾਹਿਗੁਰੂ ਭਲਾ ਕਰੇ, ਚੜ੍ਹਦੀ ਕਲਾ ਕਰੇ। ਮੇਰੀਆਂ ਭੈਣਾਂ ਵਾ ਵਿਚਾਰੀਆਂ ਵੇਖ ਰਹੀਆਂ, ਵੇਟ ਕਰ ਰਹੀਆਂ ਵਾ। ਤੇ ਵਾਹਿਗੁਰੂ ਪੁੱਤ ਨਾ ਅੱਗੇ ਨਾ ਆਇਓ, ਅੱਗੇ ਨਾ ਆਇਓ। ਵਾਹਿਗੁਰੂ, ਆਹ ਹਾਲਾਤ ਜੇ। ਨਾਲ ਲਾ ਦੋ ਬੋਟ, ਆਕਾਸ਼ ਫੜ ਕੇ ਰੱਖੀ ਬੋਟ। ਦੇਖੋ ਕਿੰਨੇ ਸੋਹਣੇ ਸੋਹਣੇ ਘਰ ਮਿਹਨਤਾਂ ਕਰਕੇ ਬਣਾਏ ਆ, ਪਰ ਅੱਜ ਘਰ ਛੱਡਣ ਨੂੰ ਮਜਬੂਰ ਹੋ ਗਏ ਆ ਭੈਣ ਭਰਾ। ਤੇ ਨਹੀਂ ਬਾਬੇ ਚਾਹ ਨਹੀਂ, ਚਾਹ ਨਹੀਂ, ਚਾਹ ਚਾਹ ਦਾ ਚਾਹ ਦਾ ਹੁਣ ਸਮਾਂ ਥੋੜੀ ਆ, ਚਾਹ ਦਾ ਸਮਾਂ ਨਹੀਂ ਆ। ਵਾਹਿਗੁਰੂ ਭਲਾ ਕਰੇ, ਜਦੋਂ ਦਿਨ ਸੋਹਣੇ ਆਉਣਗੇ ਫਿਰ ਚਾਹ ਪੀ ਕੇ ਜਾਵਾਂਗੇ। ਹਾਂ ਵਾਹਿਗੁਰੂ, ਜਦੋਂ ਸੋਹਣੇ ਦਿਨ ਆਉਣਗੇ ਫਿਰ ਚਾਹ ਪੀ ਕੇ ਜਾਵਾਂਗੇ, ਫਿਰ ਰੋਟੀ ਖਾ ਕੇ ਵੀ ਜਾਵਾਂਗੇ।
ਮਹਾਰਾਜ ਦੇ ਰੰਗ
ਹੂੰ ਹੂੰ
ਇੱਕ ਨਾ ਲੈ ਲਓ ਜਿੰਨੇ ਕੋਲ ਜਾਣੇ ਮੁੜ ਕੇ ਫਿਰ ਲੈ ਲਾਂਗੇ।
ਲੈ ਲਾ ਪੰਜ ਜਾ ਲੱਦ ਲਿਆਓ ਕਾਸ਼
ਹਾਂ, ਅਗਾ ਜਾ, ਚੱਲ ਜਾ ਨਾਲ, ਚੱਲ ਜਾ, ਲਦਾ ਦੇ, ਲਦਾ ਦੋ ਨਾਲ ਚਾਰਾ।
ਲਾ ਲਓ ਮੇਰੇ ਨਾਲ।
ਨਮਸਕਾਰ। ਵਾਹਿਗੁਰੂ। ਐਦਾਂ ਵੇਖੋ ਪਾਣੀ ਛੱਲਾਂ ਮਾਰ ਰਿਹਾ ਜਿਵੇਂ ਅਸੀਂ ਸਮੁੰਦਰ ਦੇ ਕਿਨਾਰੇ ਖਲੋਤੇ ਹੁੰਦੇ ਆ।
ਆ ਆ ਵੇਦੇ ਵੇਦੇ ਪਾਣੀ ਚੜ ਗਿਆ ਸਾਡੇ ਆੜਾ ਜਿਹੜਾ ਇੱਥੇ ਚੜਿਆ ਜਿੱਦਣ ਆਏ ਪਹਿਲੇ ਦਿਨ ਆ ਨਹੀਂ ਹੈਗਾ ਇਹ ਸਾਰਾ।
ਤੇ ਹਨਾ, ਹਾਂ, ਡੇਢ ਡੇਢ ਦੋ ਦੋ ਫੁੱਟ ਸੰਗ ਜੀ, ਇਹ ਜਿਹੜਾ ਡੇਢ ਡੇਢ ਦੋ ਦੋ ਫੁੱਟ ਪਾਣੀ ਆ ਰਾਤ ਰਾਤ ਚ ਚੜ ਗਿਆ ਜੀ। ਹਾਂ, ਰਾਤ ਚੜਿਆ।
ਹਾਂ, ਕੱਲ ਰਾਤ, ਕੱਲ ਆਹੋ, ਕੱਲ ਹੀ ਚੜ ਗਿਆ
ਹੁਣ ਕੋਈ ਬਾਬਾ ਜੀ, ਹੁਣ ਕੋਈ ਅਪਡੇਟ ਆ ਰਹੀ ਹੈ ਪਿੱਛੋਂ?
ਆਪਣੇ ਤਹਿਸੀਲਦਾਰ ਸਾਹਿਬ ਨੇ ਕਿਹਾ ਸੀਗਾ ਵੀ ਦੋ ਤੀਹ ਚੱਲ ਰਿਹਾ ਤੇ ਦੋ ਸੱਤਰ ਪਿੱਛੋਂ ਆ ਰਿਹਾ,
ਅੱਛਾ ਅੱਛਾ,
ਕਿਊਸਕ ਦੋ ਸੱਤਰ ਆ ਗਿਆ।
ਤੇ ਮਤਲਬ ਅਜੇ ਕੋਈ ਸੰਭਾਵਨਾ ਵਧਣ ਦੀ ਨਹੀਂ ਹੈਗੀ, ਘੱਟ ਵਧਣ ਦੀ ਨਹੀਂ ਹੈਗੀ, ਇੰਨਾ ਕੁ ਰਹਿ ਸਕਦਾ ਵੀ ਉਹ ਘਟਦਾ ਨਹੀਂਗਾ ਜੇ ਇੱਕ ਰਾਤ ਇੱਕ ਦਿਨ।
ਘਟਣ ਦੀ ਕਿ ਵਧਣ ਦੀ? ਅੱਛਾ, ਵੀ ਇਹਨਾਂ ਕੁ ਰਹਿ ਸਕਦਾ। ਅੱਛਾ,
ਸੀ ਚੁੱਕ ਕੇ
ਵਾਹਿਗੁਰੂ। ਚੋਕਰ ਉੱਪਰ ਹੀ ਰੱਖ ਲਓ।
ਤੇਰਾ ਤੇਰਾ ਵਾਲਾ ਗੁਰਦੀਪ ਦਾ ਹੀ ਹੈ ਨਾ?
ਹਾਂ ਹਾਂ, ਆ ਵੇਖੋ ਵੀਰ ਘਰਾਂ ਦੇ ਵਿੱਚੋਂ ਫੀਡ ਲੈ ਕੇ ਤੇ ਸੁੱਕੇ ਥਾਵਾਂ ਤੇ ਚੱਲੇ ਆ, ਕਿਉਂਕਿ ਪਾਣੀ ਦਾ ਅਲਰਟ ਜਾਰੀ ਹੋਇਆ ਵਾ ਵੀ ਜ਼ਿਆਦਾ ਆ ਸਕਦਾ ਪਾਣੀ।
ਉਹ ਦੱਸਾਂਗੇ ਉੱਥੇ ਉਹ ਆਇਆ ਹੀ ਐਸਐਸਪੀ, ਉਹ ਬੁਲਾਉਂਦੇ ਤੇਲ ਵਾਲਾ ਤੇਲ ਲੈ ਕੇ ਖਲੋਤੇ ਹੋਣੇ ਨਾਲ ਤੇਲ ਪਾਉਣੇ
ਹੂੰ ਵਾਹਿਗੁਰੂ।
ਇੱਥੇ ਰੱਖ ਲਈ ਬਾਬਾ ਜੀ।
ਹਾਂ, ਇੱਥੇ ਰੱਖ ਲਓ, ਉੱਥੇ ਰੱਖ ਲਓ, ਉੱਚੀ ਜਗ੍ਹਾ ਰੱਖ ਲਓ। ਵਾਹਿਗੁਰੂ।
ਅੱਜ ਦਾ ਦਿਨ ਆ, ਕੱਲ ਨੂੰ ਵੇਖੀ ਤੂੰ ਇੱਥੇ ਜਿਹੜੇ ਸੰਸਥਾ ਜਿਹੜੀ ਤਕੜੀ ਆਉਂਦੀ ਪਈ ਨਾ, ਬਾਬਾ ਦੂਜੀ ਆਉਂਦੀ ਪਈ ਆ ਪ੍ਰਭ ਵਾਲੇ, ਉਹਨਾਂ ਨੂੰ ਸੱਤ ਅੱਠ ਤੇ ਵੋਟਾਂ ਹੀ ਆ, ਸਾਰਾ ਕੁਝ ਹੋਣਾ ਉਹਨਾਂ ਨੇ।
ਪ੍ਰਭ ਆਸਰਾ ਵਾਲੇ
ਉਹਨਾਂ ਨੇ ਕੀਤਾ ਫੋਨ
ਆ ਰਹੇ ਆ। ਚੱਲ ਇੱਕ ਦਿਨ ਵੀ ਲਾ ਜਾਣ ਨਾ ਆਪਣੇ ਕੋਲ ਬਹੁਤ ਆ।
ਉਹਨਾਂ ਨੇ ਇੱਕ ਤੇ ਵੋਟਾਂ ਦੋ ਵੋਟਾਂ ਆਪਾਂ ਉਧਰ ਛੱਡ ਦੇਣੀਆਂ ਆਪਾਂ ਸੱਤੇ ਵਾਲੇ।
ਹੂੰ ਹੁਣ ਵੇਖੋ ਕਿੰਨੇ ਵੋਟਾਂ ਲੈ ਕੇ ਆਉਂਦੇ ਹੋ।
ਹਾਂ,
ਹੂੰ ਵਾਹਿਗੁਰੂ।
ਕਰਦਾ ਮੈਂ ਮਰਾਈ ਪ੍ਰਭ ਆਸਰੇ ਕਵਾਂ, ਪ੍ਰਭ ਆਸਰੇ ਕਵਾਂ ਕਿ ਇਹਨਾਂ ਨਾਲ ਸਾਡੇ ਨਾਲ ਗੱਲ ਹੋਈ, ਆਪ ਨੇ ਸੰਪਰਕ ਕੀਤਾ ਕਿ ਅਸੀਂ ਤੁਹਾਡੇ ਕੋਲ ਪਹੁੰਚ ਰਹੇ ਹਾਂ ਨਾ, ਸਾਥ ਦਿੰਦੇ ਪਏ ਆ ਜੀ।
ਹੈਂ, ਕੀ ਕੀ ਆਖਣਾ? ਆਹੋ ਆਹੋ, ਬੋਲੋ ਬੋਲੋ, ਕੀ ਕਹਿ ਰਹੇ ਵੀਰ ਜੀ ਤੁਸੀਂ?
ਸਾਡੇ ਤੋਂ ਏਰੀਆ ਪੁੱਛਿਆ ਕਿ ਕਿੰਨੇ ਤਾਈਂ ਵੋਟਾਂ ਲੈ ਕੇ ਆ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਕੱਲ ਸਾਡੇ ਨਾਲ ਵੀਡੀਓ ਵੇਖ ਕੇ ਨਾ ਪ੍ਰਭ ਆਸਰੇ ਬਾਰੇ ਨੇ ਕੰਟੈਕਟ ਕੀਤਾ, ਉਹਨਾਂ ਨੇ ਫੋਨ ਕੀਤਾ ਸਾਨੂੰ। ਸਾਨੂੰ ਕਹਿੰਦੇ ਭਾਈ ਤੁਹਾਨੂੰ ਕੀ ਲੋੜ ਆ ਕਿ ਅਸੀਂ ਵੋਟਾਂ ਦੇ, ਉਹਨਾਂ ਨੇ ਕਿਹਾ ਕਿ ਸਾਨੂੰ ਤਿੰਨ ਚਾਰ ਵੋਟਾਂ ਚਾਹੀਦੀਆਂ, ਕਿ ਲੋਕ ਇੱਧਰ ਦਾ ਬਹੁਤ ਜ਼ਿਆਦਾ ਕੱਲ ਦਾ ਪਾਣੀ ਬਹੁਤ ਜ਼ਿਆਦਾ ਹੀ ਚੜ ਗਿਆ ਜੀ।
ਹਾਂਜੀ
ਤੇ ਇਸ ਟਾਈਮ ਚਲੋ ਇੱਕ ਬੋਟ ਸਾਡੇ ਕੋਲ ਹੈਗੀ ਆ ਜੀ, ਉਹਦਾ ਇੰਜਨ ਲਵਾਇਆ ਤੇ ਅਸੀਂ ਚਲੋ ਆਪਦਾ ਮਾੜਾ ਮੋਟਾ ਜਿੰਨਾ ਚ ਕੀਤਾ ਉਹਨਾਂ ਕੀਤੀ ਜਾਂਦੇ ਆ। ਲੋਕ ਇੱਧਰ ਦਾ ਬਹੁਤ ਜ਼ਿਆਦਾ ਕੱਲ ਦਾ ਪਾਣੀ ਬਹੁਤ ਜ਼ਿਆਦਾ ਹੀ ਚੜ ਗਿਆ ਜੀ।
ਹਾਂਜੀ।
ਤੇ ਇਸ ਟਾਈਮ ਚਲੋ ਇੱਕ ਬੋਟ ਸਾਡੇ ਕੋਲ ਹੈਗੀ ਆ ਜੀ, ਉਹਦਾ ਇੰਜਨ ਲਵਾਇਆ ਤੇ ਅਸੀਂ ਚਲੋ ਆਪਦਾ ਮਾੜਾ ਮੋਟਾ ਜਿੰਨਾ ਚ ਕੀਤਾ ਉਹਨਾਂ ਕੀਤੀ ਜਾਂਦੇ ਆ। ਅਸੀਂ ਵੀਰ ਪ੍ਰਭ ਆਸਰਾ ਦਾ ਬਹੁਤ ਬਹੁਤ ਧੰਨਵਾਦ, ਜਿੰਨਾ ਸਾਰਿਆਂ ਨੂੰ ਫੋਨ ਕਰਕੇ ਇੰਨਾ ਪੁੱਛਿਆ ਕਿ ਤੁਹਾਨੂੰ ਜਿਹੜੀ ਲੋੜ ਆ ਕਿ ਅੱਜ ਤੁਹਾਡੇ ਤੱਕ ਪਹੁੰਚ ਦਿੱਤੀ।
ਪ੍ਰਭ ਆਸਰੇ ਵਾਲੇ ਉਹੀ ਜਿਹੜੇ ਕਰਾਲੀ ਤੋਂ ਆ, ਜਿਹੜੇ ਅ, ਅਨਾਥ ਆਸ਼ਰਮ ਚਲਾ ਰਹੇ ਆ।
ਆ ਕਰਾਲੀ ਵਾਲੇ ਪ੍ਰਭ ਆਸਰੇ ਤੋਂ ਜੀ, ਉਹਨਾਂ ਆਪ ਪੁੱਛ ਗਿੱਛ ਕੀਤੀ ਆ ਜੀ, ਆਪ ਕਹਿੰਦੇ ਪਏ ਕਿ ਸਾਨੂੰ ਐਡਰੈਸ ਦਿਓ ਤਾਂ ਅਸੀਂ ਤੁਹਾਡੇ ਕੋਲੇ ਪਹੁੰਚਦੇ ਪਏ ਜੀ।
ਵਾਹਿਗੁਰੂ ਵਾਹਿਗੁਰੂ। ਹਾਂਜੀ,
ਇਹੋ ਜਿਹੀ ਸੰਸਥਾ ਦੀ ਬਹੁਤ ਲੋੜ ਹੈ ਜਿਹੜੀ ਲੋਕਾਂ ਵਾਸਤੇ ਖੜਦੀ ਆ। ਤੁਹਾਨੂੰ ਸੰਸਥਾ ਇਹੋ ਜਿਹੀ ਦਾ ਸਾਥ ਦੇਣਾ ਚਾਹੀਦਾ।
ਹਾਂ,
ਜਿਹੜਾ ਬਾਈ ਜੱਗੀ ਜੀ ਹੈ ਸਾਡੇ ਨਾਲ ਲਗਾਤਾਰ ਚੱਲ ਰਹੇ ਨੇ ਇਸ ਟਾਈਮ।
ਅਸੀਂ ਮਨਜੋਤ ਵੀਰ ਅ, ਸੇਵਾਦਲ ਗੜ੍ਹਦੀਵਾਲ ਵਾਲੇ ਵੀਰਾਂ ਤੋਂ ਵੀ ਬੇਨਤੀ ਕਰਦੇ ਹਾਂ ਕਿ ਇਸ ਏਰੀਏ ਦੇ ਵਿੱਚ ਜਿਹੜੇ ਭੈਣ ਭਰਾ ਅ, ਘਰਾਂ ਦੇ ਵਿੱਚ ਫਸੇ ਪਏ ਆ, ਆਪਾਂ ਰਲ ਮਿਲ ਕੇ ਉਹਨਾਂ ਦੀ ਮਦਦ ਕਰੀਏ, ਉਹਨਾਂ ਨੂੰ ਕੱਢੀਏ।
ਠੀਕ ਹੈ ਜੀ।
ਤੇ ਅ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਸਾਡਾ ਵੀਡੀਓ ਬਣਾ ਕੇ ਕੋਈ ਤਮਾਸ਼ਾ ਵਿਖਾਉਣ ਦਾ ਮਕਸਦ ਨਹੀਂ ਆ। ਸਾਡਾ ਵੀਡੀਓ ਬਣਾ ਕੇ ਪਾਉਣ ਦਾ ਮਕਸਦ ਇਹ ਆ ਕਿ ਜਿਹੜੇ ਪੰਜਾਬ ਦੇ ਭੈਣ ਭਰਾ ਇਹ ਘਰਾਂ ਦੇ ਵਿੱਚ ਫਸੇ ਆ, ਇਹਨਾਂ ਨੂੰ ਆਪਾਂ ਰਲ ਮਿਲ ਕੇ ਕੱਢ ਸਕੀਏ।
ਪਾਣੀ ਵਧਣਾ ਵਾ
ਆ ਵੇਖੋ ਹੁਣ ਭੈਣਾਂ ਬੱਚੀਆਂ ਆ ਰਹੀਆਂ, ਆਪਣੀਆਂ ਅ, ਕਿੱਟਾਂ ਲੈ ਕੇ ਆ ਰਹੀਆਂ ਵਾ।
ਕੱਲ ਕੱਲ ਕੰਮ ਨਾ
ਇਹਨਾਂ ਦਾ ਦਿਲ ਨਹੀਂ ਕਰਦਾ ਆਪਣਾ ਘਰ ਛੱਡ ਕੇ ਕਿਤੇ ਪਾਸੇ ਜਾਈਏ, ਮਾਸੀਆਂ ਕੋਲ ਜਾਈਏ ਜਾਂ ਮਾਮਿਆਂ ਕੋਲ ਜਾਈਏ, ਪਰ ਹਾਲਾਤ ਇਦਾਂ ਦੇ ਬਣ ਚੁੱਕੇ ਆ ਕਿ ਅਲਰਟ ਜਾਰੀ ਹੋਏ ਆ ਕਿ ਅ, ਆਪਣੇ ਘਰਾਂ ਨੂੰ ਛੱਡੋ, ਆਪਣੀ ਜਾਨ ਮਾਲ ਦੀ ਅਹ, ਚਿੰਤਾ ਕਰੋ ਜੀ, ਤੇ ਵਾਹਿਗੁਰੂ ਭਲਾ ਕਰੇ।
ਮੀਂਹ ਹੋ ਗਿਆ ਤਕੜੇ ਦੂਜਾ ਪਿੱਛੋਂ ਪਾਣੀ ਛੱਡਤਾ ਇਹਨਾਂ ਨੇ, ਇੱਕ ਆ ਬੰਨ ਟੁੱਟਣ ਕਰਕੇ ਵੀ ਨੁਕਸਾਨ ਆਪਣਾ।
ਤੇ ਧੰਨਵਾਦ ਸਾਰੇ ਵੀਰਾਂ ਦਾ। ਕਿੱਦਾਂ
ਉਹ ਪੰਡਾਲੇ ਵਾਲਾ ਬੰਨ ਟੁੱਟ ਗਿਆ ਨਾ।
ਆ ਬੰਡਾਲੇ ਵਾਲਾ ਬੰਨ ਟੁੱਟ ਗਿਆ, ਹਾਂ, ਉਹਦੇ ਕਰਕੇ ਵੀ ਨੁਕਸਾਨ ਹੋ ਰਿਹਾ।
ਟੁੱਟ ਗਿਆ ਬਰਨਾਲੇ ਵਾਲਾ ਬੰਨ? ਵਾਹਿਗੁਰੂ। ਵੇਖੋ ਭੈਣ ਵੇਖ ਰਹੀ ਆ ਕਿ ਮੇਰੇ ਬੱਚੇ ਚੱਲੇ ਆ, ਵਾਹਿਗੁਰੂ ਭਲਾ ਕਰੇ।
ਜਿਹੜੇ ਬੱਦਲ ਨਾ ਚਾਰ ਕਰਕੇ ਵੀ ਆ ਗਿਆ। ਆਹ ਕਾਂਦਰਾ ਪਰਾ ਮਾਰਦਾ
ਉਹ ਯਾਰ ਉਹ ਮਿਲਦਾ
ਨਾਨੋ ਪੁੱਤ ਬਹਿ ਜਾ ਕਿਤੇ।
ਕੀ ਕਰਨਾ
ਉਹ ਨਹੀਂ ਜਾਣਾ ਆਪੇ ਹੀ।
ਹਾਂ ਪੁੱਤ ਇੱਥੇ ਆ ਜਾ, ਇੱਥੇ ਬਹਿ ਜਾ ਮੇਰਾ ਪੁੱਤ, ਉੱਥੇ ਬਹਿ ਜਾ, ਬਹਿ ਜਾ,
ਦੂਜੇ ਕਿਹੜੇ ਵੇ
ਆਹ ਦੱਸਾਂ ਕੀ ਉਹ
ਪਿੱਛੇ ਪਿੱਛੇ ਤੂੰ ਵੀ ਪਿੱਛੇ ਆ, ਤੂੰ ਵੀ ਪਿੱਛੇ ਆ ਯਾਰ, ਇੱਕ ਪਿੱਛੇ ਆ, ਆਪੇ ਨਿਕਲ ਜਾਣੀ ਬੇੜੀ।
ਜਾ ਬਾ- ਆ ਇੱਥੇ ਬਾਪੂ ਲਾ ਕੇ ਬਹਿ ਜਾ, ਇੱਥੇ ਬਹਿ ਜਾ, ਬਹਿ ਜਾ।
ਪਹਿਲੇ ਬੰਨੇ ਉਹ ਬੇੜੀ ਆਪੇ ਚਲੇ ਜਾਣੀ।
ਆ ਕਿੱਟ ਰੱਖੋ ਕਿਤੇ,
ਉਹ ਪਿੱਛੇ ਹੋ
ਇੱਥੇ ਰੱਖ ਦੋ, ਬਹਿ ਜਾ ਉੱਤੇ ਪੁੱਤ।
ਹੂੰ। ਬਹਿ ਜਾ ਮੇਰੀ ਭੈਣ, ਇੱਥੇ ਬਹਿ ਜਾ।
ਨੰਬਰ ਪਿੱਛੇ
ਉਹ ਵਜਣ ਅੱਗੇ ਹੋ ਗਿਆ ਸਾਡਾ ਜਿਹੜਾ ਪਾਣੀ ਬਚਾਈ ਜਾਂਦੇ ਆ ਸਾਰਾ ਸਰਕਾਰ ਜਿਹੜਾ ਪਾਣੀ ਸਾਡੇ ਵਾਲਾ ਉਹ ਸਾਰੇ ਵਿਆਹ ਟੱਪੇ
ਤੇ ਉਹ ਘਰ ਵੀ ਸਾਰਾ ਡੁੱਬਾ ਵਾ, ਬੱਚੇ ਦੱਸ ਰਹੇ ਆ, ਆ ਸਾਹਮਣੇ ਤੁਹਾਨੂੰ ਦਿਖਾ ਰਹੇ ਆ, ਇਹ ਘਰ ਵੀ ਸਾਰਾ ਡੁੱਬਾ ਵਾ ਜਿਹੜਾ ਰੁੱਖਾਂ ਦੇ ਵਿੱਚ ਆ।
ਉਹ ਹੁਣ ਲਿਆਉਣੇ ਆ ਫੇਰ ਲੋਕਾਂ ਕੋਲ ਸੱਚਖੰਡ ਵਿੱਚ
ਤੇ ਇੱਥੇ ਪੁੱਤ ਕਿੰਨੇ ਕੁ ਜਾਣੇ ਆ ਇੱਕ ਪਰਿਵਾਰ ਦੇ ਵਿੱਚ?
ਮੰਮਾ ਮੇਰੇ, ਤਾਈ ਮੇਰੇ,
ਨਹੀਂ, ਦੇ ਕੇ ਜਾਵਾਂਗੇ, ਸਾਰੇ ਦੇ
ਤੇਰੀ ਮੰਮੀ ਆ?
ਮੰਮਾ ਮੇਰੇ, ਤਾਈ ਮੇਰੇ ਤੇ ਮੇਰੀ ਸਿਸਟਰ।
ਕੇ ਜਾਵਾਂਗੇ। ਸਾਡੇ ਕੋਲ ਜਿੰਨੇ ਜੋਗੇ ਹੈਗੇ ਨਾ ਉਹਨਾਂ ਕਰਾਂਗੇ। ਸਾਨੂੰ ਤੇ ਆਪਦੇ ਰੁਪਏ ਤਾਂ ਮਿਲਦੀ ਨਹੀਂ ਹੈਗੀ ਕੋਈ ਵੀ।
ਅੱਛਾ, ਤੁਹਾਡੀ ਮੰਮਾ, ਤੁਹਾਡੇ ਤਾਏ ਤੇ ਤੁਹਾਡੀ ਸਿਸਟਰ ਆ। ਹਜੇ ਤੱਕ ਕੋਈ ਉਹਨਾਂ ਨੂੰ ਬਾਹਰ ਕੱਢਣ ਨਹੀਂ ਗਿਆ। ਕੱਲ ਪੁੱਤ ਆਪਾਂ ਇਹ ਅਗਲੇ ਗੇੜੇ ਕੋਲ ਨਹੀਂ, ਉਧਰਲੀ ਸਾਈਡ ਜਾਂਦੇ ਆ। ਅੱਜ ਰਾਤ ਨੂੰ ਵੋਟਾਂ ਵੀ ਆ ਰਹੀਆਂ ਆਪਣੀਆਂ, ਠੀਕ ਹੈ ਜੀ, ਪਾਣੀ ਵਾਲੀਆਂ ਦੂਜੀਆਂ ਜਿਹੜੀਆਂ ਮੋਟਰ ਬੋਟ ਉਹ ਆ ਰਹੇ ਅੱਜ। ਤੇ ਆ ਇੱਕੋ ਵੋਟ ਆ, ਹੁਣ ਘੰਟਾ ਇੱਕ ਇਹਨਾਂ ਨੂੰ ਲੈ ਕੇ ਜਾਵਾਂਗੇ, ਛੱਡ ਕੇ ਆਵਾਂਗੇ, ਘੰਟਾ ਇੱਕ ਖਤਮ ਹੋ ਜਾਣਾ। ਸੋ ਇੰਨੀ ਜ਼ਿਆਦਾ ਮਦਦ ਨਹੀਂ ਹੋ ਰਹੀ। ਤੇ ਆਹ ਵੇਖੋ ਵੀਰ ਅ, ਦੂਰੋਂ ਆ ਰਹੇ ਜੇ। ਪ- ਕਿੰਨੇ ਕਿੱਥੋਂ ਆ ਰਹੇ ਵੀਰ ਜੀ? ਕਿੰਨੀ ਦੂਰੋਂ? ਅੱਛਾ, ਇੱਥੇ ਲੋਕਲ ਹੀ ਆ ਰਹੇ ਆ। ਤੇ ਆਹ ਵੇਖੋ ਬੱਚੀ ਅਹ, ਕਿੰਨੀ ਵਿਚਾਰੀ ਇੱਕ ਮਾਸੂਮੀਅਤ ਨਾਲ ਦੱਸ ਰਹੀ ਹੈ ਕਿ ਮੇਰੀ ਮੰਮੀ ਤੇ ਮੇਰਾ ਪਰਿਵਾਰ ਉਹ ਘਰ ਦੇ ਵਿੱਚ ਵਾ ਤੇ ਉਹਨਾਂ ਨੂੰ ਵੀ ਇੱਥੋਂ ਕੱਢਿਆ ਜਾਵੇ।
ਧਿਆਨ ਨਾਲ ਵੀਰ ਆਇਓ ਜੇ ਟੀਮ ਆ ਵੇਖ ਕੇ ਪਾਣੀ ਜ਼ਿਆਦਾ ਧੱਕਦਾ ਜੇ ਇੱਥੋਂ।
ਆਹ ਘਰ ਹੈ ਜੀ ਆਹ ਵਾਲਾ। ਵਾਹਿਗੁਰੂ, ਧੰਨ ਗੁਰੂ ਰਾਮਦਾਸ, ਵਾਹਿਗੁਰੂ ਭਲਾ ਕਰੇ।
ਕੋਈ ਨਹੀਂ ਫੋਨ ਤੋਂ
ਕਿਹੜਾ ਲਾ ਗਏ।
ਹਾਂ, ਕੋਈ ਗੱਲ ਨਹੀਂ ਬਾਬਿਓ, ਵਾਹਿਗੁਰੂ ਭਲਾ ਕਰੇ। ਰਲ ਮਿਲ ਕੇ ਇੱਕ ਦੂਜੇ ਦਾ ਆਪਾਂ ਸਾਥ ਦਈਏ।
ਇੱਧਰ ਨੂੰ ਕਰੋ ਇੰਜਨ ਸੁੱਟ ਲੈਂਦੇ ਆਪਾਂ। ਇੱਧਰ ਨੂੰ ਮੈਂ ਕਰ ਲਓ ਇੰਜਨ ਸੁੱਟ ਲੈਂਦੇ।
ਅਜੇ ਨਾ ਪਾਣੀ ਵੇਖ ਲਓ ਚੜਿਆ ਨਹੀਂ
ਨਹੀਂ ਨਹੀਂ, ਉਹ ਥੱਲੇ ਹੋ ਗਿਆ ਮੁੜ ਕੇ ਤਾਂ
ਹੂੰ
ਤੇ ਥੱਲੇ ਨਾ ਗੁਰਦੁਆਰਾ ਸਾਹਿਬ ਗੱਦਿਆਂ ਨੂੰ ਸਲਾਬ ਆ ਵੀ ਗਈ ਆ
ਚੜਨਾ ਔਖਾ ਹੋਣਾ ਆਪਣੋਂ।
ਵਾਹਿਗੁਰੂ।
ਤੇ ਹੁਣ ਸਾਰਾ ਉਹ ਸਮਾਨ
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਾਨੂੰ ਨਾ ਦੱਸ ਦਿਓ ਜੇ ਜਦੋਂ ਮੰਨ ਲਓ ਕਿ ਜ਼ਿਆਦਾ ਕੋਈ
ਹਾਂ,
ਨਹੀਂ ਨਹੀਂ ਉਹ ਸੱਚਖੰਡ ਚ ਫਿਰ
ਹੋਇਆ।
ਤੇਜ ਸਰੂਪ ਮਹਾਰਾਜ ਦੇ ਇੱਥੇ ਰਹਿ, ਕੋਈ ਗੱਲ ਨਹੀਂ।
ਮੈਂ ਸੁਖਾਸਨ ਕਰਤੇ ਫਿਰ।
ਸੱਚਖੰਡ ਦੇ ਆ, ਠੀਕ ਹੈ ਜੀ।
ਨਹੀਂ ਉਹ ਸੇਫ ਜਗ੍ਹਾ ਤੇ ਹੈ ਜੀ।
ਛੇ ਸੱਤ ਬਹੁਤ ਉੱਚਾ ਸੱਚਖੰਡ ਦਾ ਉੱਪਰ ਤਾਂ।
ਵਾਹਿਗੁਰੂ, ਧੰਨ ਗੁਰੂ ਰਾਮਦਾਸ। ਚਲੋ
ਥੱਲੇ ਦਾ ਪਿਛਲੀ ਵਾਰ ਜਿਹੜਾ ਦੋ ਹਜ਼ਾਰ ਤੇ ਹੈਗਾ ਨਾ ਤੇਈ ਵਾਲਾ ਪਾਣੀ, ਉਹ ਥੜਾ ਸਾਹਿਬ ਦੇ ਨਾਲ ਅਟੈਚ ਕਰ
ਹਾਂਜੀ,
ਤੂੰ ਲੱਭ ਤੂੰ ਮੰਨਦੇ ਹੱਥ
ਗਿਆ ਸੀ ਮਤਲਬ ਦੀਵਾਰ ਚ, ਤੇ ਅਸੀਂ ਉਦੋਂ ਵੀ ਸੱਚਖੰਡ ਚ ਹੀ ਮਹਾਰਾਜ ਫਿਰ ਉਹਨੇ ਦਿਨ ਤਿੰਨ ਚਾਰ ਦਿਨ ਜਿਹੜੇ ਫਿਰ ਉੱਥੇ ਹੀ ਸੁਖਾਸਨ ਕੀਤੀ ਰੱਖੀ ਫਿਰ।
ਵਾਹਿਗੁਰੂ। ਹੂੰ
ਨਹੀਂ ਤਾਂ ਤਾਂ ਹਾਲ ਜਾ ਕੇ ਛੱਡਣੀ ਆਪਾਂ।
ਵਾਹਿਗੁਰੂ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਪਾਣੀ ਲੱਗ ਜੂ ਇੰਜਨ ਹੁਣ ਨਹੀਂ ਲੱਗਦਾ
ਹੂੰ
ਮੈਨੂੰ ਨਿੱਕੀ ਨੇ ਬੜਾ ਖਪਾਇਆ ਈ, ਮੈਨੂੰ ਧੱਕੀ ਗਈ ਐ
ਬੜਾ ਡੂੰਘਾ ਯਾਰ,
ਨਹੀਂ ਇੱਥੇ ਇੱਥੇ ਲੱਗ ਜਾਣਾ
ਨਿੱਕੀ ਕੌਣ? ਨਿੱਕੀ ਬੇੜੀ ਕਿ ਮੱਝ? ਉਹ ਗਾਂ ਮੱਝ?
ਇੱਕ ਝੋਨਾ ਨੇ ਕੁਤਰਨਾ
ਉਹ ਬੱਚ- ਅੱਛਾ ਭੈਣ, ਮੈਂ ਕਿਤੇ ਬੱਚੀ ਦੀ ਗੱਲ ਕਰਦੇ ਆ।
ਕੁੜੀ ਹੈ ਜੀ। ਜਦੋਂ ਲੱਗਾ ਨਾ ਪੈਰ ਰੇਸ ਕੰਧ ਨਾਲ, ਮੈਂ ਤੂੰ ਇਧਰਲੇ ਬੰਨੇ ਹੋ, ਮੇਰਾ ਪੁੱਤ ਛਾਲ ਮਾਰ ਮਾਰਦੇ, ਮੈਨੂੰ ਕਿਉਂ ਡੋਬਦੀ ਹੈ?
ਉਹ ਬੜਾ ਡੂੰਘਾ ਹੀ ਆ ਪਾਣੀ ਆਵੇ ਕਿੰਨਾ ਲੱਗ ਜਾਣਾ ਇੰਜਨ ਬਾਈ।
ਆਹੋ।
ਹੈ
ਹੈ ਗੋਪੀ ਆ ਰਿਹਾ ਤੇ ਰਾਹੁਲ ਚਾਚੇ ਘਰੇ ਆ।
ਹਾਂ
ਗੋਪੀ ਆ ਰਿਹਾ
ਹੂੰ
ਤੇ ਨਿੱਕਾ ਉਧਰ ਪਾਰ ਆ।
ਨਾਲ ਮਾਰਾ ਮੂੰਹ ਕਰ,
ਹਾਂ, ਇੱਧਰ ਬੰਨੋ ਪਾਰ।
ਪਾਣੀ ਪੀ ਲਈ ਲੈ
ਉਹ ਤਾਂ ਸਾਰੇ ਹਨਾ ਘਰਾਂ ਤੋਂ ਵੱਖ ਵੱਖ ਹੋਏ ਫਿਰਦੇ।
ਹਾਂ
ਹਾਂਜੀ, ਵੱਡਾ ਭਰਾ ਹੋ ਰਿਹਾ, ਦੂਜਾ ਭਰਾ ਹੋ ਰਿਹਾ।
ਕੀ ਆ?
ਕਰ ਲਿਆ ਕਰ ਲਿਆ
ਕਰਤਾ। ਜਕਾਰੇ ਡੀਜੇ ਲਾ ਕੇ ਭੰਗੜਾ ਪਾਉਣ ਲੱਗੇ ਆ। ਆਹੋ ਚਲੋ ਤੁਸੀਂ ਵੀ ਉਧਰ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਓਏ ਉਹਨਾਂ ਦਾ ਕਰਤਾ, ਗੁਰੂ ਘਰ ਦਾ ਕਰਤਾ ਸਾਰਾ ਸਮਾਨ ਉੱਚਾ ਕਰਾ।
ਇੱਟਾਂ ਥੱਲੇ ਦੇਈ ਜਾਂਦੇ ਸੀ ਉਤਰਾ, ਮੈਂ ਕਿਹਾ ਮੰਜਾ ਕਰੋ ਇਸ ਤਰ੍ਹਾਂ, ਮੰਜਾ ਵੀ ਬੈੱਡ ਦੋਨੇ ਰੱਖ ਕੇ।
ਉਹ ਘਰੇ ਹੀ ਆ ਹਲੇ।
ਜਿਹੜਾ ਵਾ ਤੇਲ ਦਾ ਥੋੜਾ ਤੇਲ ਮੁੱਕ ਜੇ ਆਪਣਾ ਤੇ ਭਾਵੇਂ ਤੁਰੇ ਫਿਰੀਏ ਉੱਥੇ।
ਦਾ ਬੂਟਾ ਏ।
ਉਹਨੇ ਚੁੱਕਣਾ ਲਾ ਲਾਂਗੇ।
ਰੇਸ ਨਹੀਂ ਇੰਨੀ ਕਰੀਦੀ ਇਹਦੀ, ਜ਼ਿਆਦਾ ਖਿੱਚ ਕੇ ਚਲਾਈਦਾ ਫਿਰ ਜ਼ਿਆਦਾ ਸੂਟੇ ਮਾਰਦਾ।
ਕੰਮ ਦਾ ਗੇਅਰ ਜਾਈਆ ਘਮਾਉਣਾ ਹੋਣਾ ਕੰਮ ਸੌਖਾ ਆ।
ਹਾਂਜੀ।
ਬਲਜਿੰਦਰ ਕੇ ਮੈਂ ਕਿਹਾ ਪਾਰ ਆਉਂਦੀ ਨਿਗਾਹ ਕੇ ਤੁਹਾਡੇ ਦੋ ਤਿੰਨ ਕੋਠੀਆਂ ਦੇ।
ਹਲੋ।
ਕੁੜੀ ਦਾ ਇਹ ਬਹੁ ਕੰਧਾ ਪਾੜ ਦਿੰਦਾ ਏ।
ਤੇ ਹੋਰ
ਬੱਤੇ ਵਾਲੇ ਲੈ ਕੇ ਚੱਲੇ ਆ।
ਮਾਣੋ ਇੱਧਰ ਇੱਧਰ ਛੱਡੇ ਚੱਲੇ ਆ।
ਨਹੀਂ ਆ ਉੱਥੇ।
ਅੱਛਾ, ਉਹ ਬੰਦ ਦੇ ਉੱਪਰ। ਅੱਛਾ, ਤੇ ਉੱਥੇ ਇੱਕ ਪਰਿਵਾਰ ਹੈਗਾ ਇੱਥੇ? ਅੱਛਾ, ਉਧਰਲੇ ਬੰਨੇ ਪਾਰ ਪਾਰ ਘਰ ਹੈਗੇ ਆ। ਸਕੂਲਾਂ ਚ ਤਾਂ ਬਹੁਤ ਛੁੱਟੀਆਂ ਹੋਈਆਂ ਹਨਾ?
ਇਹ ਛੁੱਟੀਆਂ ਤੇ ਜਾਣਾ ਨਹੀਂ ਤੇ।
ਓਏ ਉਹ ਝੋਨੇ ਕਰਕੇ
ਮੇਰਾ ਪੁੱਤ ਪਾਠ ਕਰਿਆ ਕਰ ਚੰਗਾ।
ਝੋਨਾ ਉਹ ਸਿੱਧੀ ਝੋਨਾ ਵਲੇਟਦਾ ਪੱਕਾ, ਸਿੱਧੀ ਆਉਂਦੀ ਗੱਲਾਂ ਨਾਲ ਸਿੱਧੀ ਆਉਂਦੀ ਆ। ਓਏ ਇੱਕ ਆ ਕੇ ਬਸ ਦੋ ਮਿੰਟ ਖੜੇ ਭਰਾ ਖੜੇ ਉੱਥੇ ਬੜੀਆਂ ਸਲਾਹਾਂ ਦੇ ਦਿੰਦੇ ਆ।
ਕਹਿੰਦੇ ਆ
ਉਹਨਾਂ ਨੂੰ ਆੜਾ ਉੱਥੋਂ ਐ ਲੱਗਦਾ ਪਰ ਕਿੱਧਰ ਨੂੰ ਭੱਜੇ ਜਾਂਦੇ ਆ, ਨੂੰ ਤੁਰੇ ਜਾਂਦੇ ਆ।
ਆ ਅਨਕਾ ਹੂਟੇ ਲੈਣ ਡਏ ਆ। ਆਹੋ।
ਉਹ ਜਾ ਚਲੇ ਗਏ ਹੁਣ।
ਬਾਬਾ ਜੀ, ਇੱਥੇ ਕਿੰਨੇ ਕੁ ਘਰ ਵਾ ਜਿਹੜੇ ਪਾਣੀ ਨਾਲ ਪ੍ਰਭਾਵਿਤ ਆ, ਮਤਲਬ ਕਿ ਟੋਟਲ?
ਸਾਰੇ ਘਰ ਹੀ ਘਰ।
ਨਹੀਂ, ਕਿੰਨੇ ਕੁ? ਸੌ, ਡੇਢ ਸੌ?
ਆ ਸਾਢੇ ਅੱਠ ਸੌ ਵੋਟ ਆ ਪਿੰਡ ਦੀ।
ਅੱਛਾ।
ਨਿਹਾਲੇ ਲਵੇਰੇ ਦੀ ਜੀ।
ਮਤਲਬ ਕਿ ਸੌ ਤੋਂ ਘਰ ਤੋਂ ਵੱਧ ਹੀ ਆ ਫਿਰ ਡੇਢ ਸੌ ਡੇਢ ਸੌ ਘਰ ਹੀ ਹੋ ਗਿਆ ਕਿ?
ਉੱਤੇ ਹੀ ਆ ਇੱਥੇ। ਸੌ ਸੌ ਘਰ ਇੱਥੇ ਆ ਜੀ।
ਅੱਛਾ।
ਜਿਹੜਾ ਸਾਰਾ ਪਾਣੀ ਦੇ ਅੰਡਰ 'ਚ ਹੀ ਆ।
ਕਿੰਨਾ ਰਕਬਾ ਏ?
ਇਹ ਆਪਣੇ ਸਾਢੇ ਅੱਠ ਸੌ ਏਕੜ ਜ਼ਮੀਨ ਆ ਨਿਹਾਲੇ ਲਵੇਰੇ ਦੀ।
ਝੋਨਾ ਪਟੀਂਦਾ।
ਅੱਛਾ, ਤੇ ਜਿਹੜੇ ਅਗਲੇ ਪਿੰਡ ਵਾ ਜਿਹੜਾ ਧੀਰਾ?
ਧੀਰਾ ਘਰ ਆ, ਇੰਨੀ ਹੁੰਦੀ ਆ।
ਤੇ ਉਹ ਵੀ ਏਦਾਂ ਹੀ ਫਸਿਆ?
ਉਹ ਵੀ ਇਦਾਂ ਹੀ ਸਾਰਾ ਫਸਿਆ।
ਅੱਛਾ, ਤੇ ਉਹਦੀ ਵੋਟ ਕਿੰਨੀ ਕਾ?
ਉਹਦੀ ਵੋਟ ਵੀ ਇੰਨੀ ਅੰਦਾਜ਼ਾ ਇੱਥੇ ਵੀ ਹੋਣੀ ਆ, ਪੰਜ ਸੌ ਦੇ ਲਾਗੇ ਬੰਨੇ ਜੀ।
ਤੇ ਇੰਨੇ ਲੋਕ ਆ ਵੀ ਜਿਹੜੇ ਇੱਥੇ ਫਸੇ ਆ, ਤੇ ਕਾਫੀ ਭੈਣ ਭਰਾਵਾਂ ਦੇ ਘਰ ਵਾ। ਵੀਰ ਜਿਹੜੀ ਦੱਸਦੇ ਆ ਆ ਸਾਡੇ
ਆ ਆਪਾਂ ਨਾਲ ਕਰ ਲਈਏ ਨਾ ਉੱਥੇ ਫੇਰ ਤੁਰੀ ਜਾਊ।
ਵੀ ਜਿਹੜੇ ਫਸੇ ਆਪਣੇ ਘਰਾਂ ਦੇ ਵਿੱਚ ਫਸੇ ਆ। ਵਾਹਿਗੁਰੂ ਭਲਾ ਕਰੇ।
ਨਹੀਂ ਯਾਰ, ਮੋਬਾਈਲ ਮੈਂ
ਇਧਰ ਆਨੂੰ ਘੁਮਾ, ਉਹ ਕਿੱਧਰ ਗਿਆ ਚੱਪੂਆ?
ਉਹ ਲਾ।
ਨਹੀਂ, ਮੈਂ ਤੇ
ਉਹ
ਵਾਹਿਗੁਰੂ ਭਲਾ ਕਰੇ।
ਚਾਰ ਸੌ ਸੱਤ ਵੀਹ ਅੱਠ ਸੌ ਲਾ ਉਹਨਾਂ ਦੇ ਬੰਦ ਉਹ ਭੁੱਲ ਘਰ ਸਾਹਮਣਾ ਉਹਨੇ
ਆ ਲਾ ਨੰਬਰ ਭਰ
ਕਿਹਨੂੰ ਲਾਉਣਾ? ਗਰਲਾਲ ਨੂੰ ਇੱਥੇ ਬੈਠੇ ਆ ਸਮਾਨ ਚਕਾਈ ਉਹਨਾਂ ਨੂੰ।
ਅਨਲੌਕ ਕਿਵੇਂ ਹੋਊਗਾ?
ਪਾਣੀ ਸੁੱਟ ਦੇ। ਮੈਂ ਤਾਂ ਸੌਣ ਡਿਆ ਆਪਣੀ ਭੈਣ ਨੂੰ।
ਤਿਹੱਤਰ ਚਾਰ ਸੌ ਸੱਤ
ਚਾਰ ਸੌ ਸੱਤ।
ਬੱਚੇ ਆ ਜਿਹੜੇ ਉਦਾਸ ਹੋਏ ਪਏ ਆ ਤੇ ਉਹ ਮੇਰੀਆਂ ਛੋਟੀਆਂ ਭੈਣਾਂ ਵਾ, ਤੇ ਮੈਂ ਕੋਸ਼ਿਸ਼ ਕਰ ਰਿਹਾ ਕਿ ਬੱਚਿਆਂ ਨੂੰ ਹਸਾਵਾਂ, ਕਿਉਂਕਿ ਜਿਹੜੀ ਦੁੱਖ ਦੀ ਘੜੀ ਆ, ਜਿੰਨਾ ਆਪਾਂ ਰੋਵਾਂਗੇ ਓਨਾ ਹੀ ਜ਼ਿਆਦਾ ਮੁਸੀਬਤਾਂ ਜਾਂ ਓਨਾ ਜ਼ਿਆਦਾ ਟੈਨਸ਼ਨ ਆਉਣਗੀਆਂ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਮੈਂ ਆਪਣੀ ਛੋਟੀ ਭੈਣ ਨੂੰ ਹਸਾਵਾਂ ਤਾਂ ਜੋ
ਉਹ ਪਾਣੀ ਉਧਰ ਹਾਂ ਬਹੁਤ ਆ।
ਖੁਸ਼ ਰਹਿਣਾ।
ਕਰਦੇ ਉਤਰਿਆ ਜਾਓ ਕਰਦੇ, ਜਿੱਥੇ ਆ ਗਿਆ ਉੱਥੇ ਲਾ ਦਿਆ, ਪਰ ਰੇੜੀ ਆ ਮੜਾ।
ਨਹੀਂ, ਆਪਾਂ ਨੂੰ ਹੋਣਾ ਬਾਅਦ ਚੋਂ।
ਥੱਲੇ ਆਪਾਂ ਛਪਾਈ ਦਾ ਮੋੜ ਦੋ।
ਆ ਵੇਖੋ ਜੀ ਚਾਪੂ ਜਿਹੜਾ
ਇਹਦੇ ਨੂੰ ਘੁਮਾਈ ਜਾਓ ਮਾੜਾ।
ਨਹੀਂ ਨਹੀਂ, ਸਮਾਨ ਲਾ ਦੇ ਆ ਵੀ ਘਰ ਆਪਣਾ।
ਬਹੁਤ ਡੂੰਘਾ ਲੱਗ ਰਿਹਾ ਵਾ।
ਘਰ ਕੋਲ ਆ ਗਏ ਤੇ ਬੇੜੀ ਆਉਂਦੀ ਤੇ ਦਾਣਾ ਲੈ ਜਾਣਾ ਕੇ ਦੋ।
ਚਾਪੂ ਲੱਗ ਰਿਹਾ ਇੱਥੇ ਕਿ ਨਹੀਂ?
ਲੱਗਦੇ ਇੱਥੇ ਥੋੜਾ ਜਿਹਾ ਪਾਣੀ,
ਅੱਛਾ ਲੱਗ ਰਿਹਾ ਵਾ।
ਆਵੇ ਆਵੇ ਬੇੜੀ ਤੇ ਆਉਂਦੇ ਅਸੀਂ ਤਾਈ ਭੋਲੇ ਕੇ ਘਰ ਕੋਲੇ ਆ ਜਾਓ।
ਅੱਛਾ ਇੱਥੇ ਘੱਟ ਆ।
ਆਵੇ ਅਸੀਂ ਆ ਗਏ ਬਸ।
ਆ ਭੋਲੇ ਕੇ ਘਰ ਸਾਹਮਣੇ ਕੇ ਆ ਗਿਆ ਬੋਰਡ।
ਇਹੋ ਚਾਹੀਦੇ ਤੇ ਦੋ ਇੱਥੇ ਬੜਾ ਪੱਖੇ ਜੇ ਨਿੱਕੇ ਨਿੱਕੇ ਜਿਹੇ ਇੱਥੇ ਛੱਡੇ ਹੋਣ, ਇੱਧਰ ਛੱਡਿਆ ਹੋਵੇ ਉੱਡੇ ਜਾਵੇ।
ਹਾਂ, ਆਵੇ ਅਸੀਂ ਆ ਹੀ ਗਏ ਆ।
ਕਿੱਦਾਂ?
ਉੱਚੇ ਪੱਖੇ ਚਾਹੀਦੇ ਆ ਨਾ, ਮੰਨ ਲਾ ਕਿ ਫੁੱਟ ਕੇ ਦੇ ਪੱਖੇ ਰਹਿਣ।
ਆਵੇ ਆਉਂਦੇ ਪਏ।
ਹੂੰ
ਚਾਚਾ ਚਾਚਾ
ਹੈ
ਫਿਰ
ਘੱਟ ਨਹੀਂ ਨਾ ਪਾਉਂਦੇ,
ਉਹਨਾਂ ਲਾਏ ਹੁੰਦੇ ਆ।
ਵੇਲਾ ਪੱਖੀ ਨਿੱਕੀ ਜੀ ਤੇ ਤੇਲ ਕਿੰਨਾ ਪੱਕਦੀ ਏ।
ਤੇਲ ਬਾਬਾ ਜੀ ਇਹ ਇਹ ਬਹੁਤ ਜ਼ਿਆਦਾ ਛਕਦੇ ਆ।
ਜਿਹੜਾ ਉਹ ਫੌਜੀਆਂ ਉਹ ਸੀ ਉਹੜਾ ਵੱਡਾ ਇਹਦਾ ਥਰੋ ਬਣੀ ਬੰਨ ਜਿਹੜੇ ਛੱਲ ਲਈ ਜਾਂਦਾ ਹੈ।
ਹਾਂ
ਹੋਰ ਮੜਾ ਬਹੁਤ ਛੱਡਦਾ ਤੇ ਹੈ ਨਾ।
ਉਹ ਤੇ ਇੱਥੋਂ
ਹੋਰ ਬੜਾ
ਚਲੋ ਆਪਾਂ
ਇਹ ਦੱਸਿਆ
ਹੋਰ
ਆਪਾਂ ਚਲੋ ਰਿਕੁਐਸਟ ਕਰਦੇ ਇਸ ਵੀਡੀਓ ਦੇ ਜ਼ਰੀਏ ਕਿ ਸੰਗ ਜੀ ਸਾਡਾ ਜਿਹੜਾ ਇਹ ਬੇੜੀ ਆ, ਜਿਹੜਾ ਇਹਦਾ ਇੰਜਣ ਆ, ਬਹੁਤ ਜ਼ਿਆਦਾ ਤੇਲ ਖਾ ਰਿਹਾ ਵਾ। ਕੋਈ ਵੀਰ ਭਰਾ ਇੱਥੇ ਕੋਈ ਡਰਮ ਤੇਲ ਦਾ ਪੈਟਰੋਲ ਤੇ ਚੱਲਦੀ ਏ, ਕੋਈ ਪੈਟਰੋਲ ਦਾ ਕੋਈ ਦਸ ਲੀਟਰ, ਕੋਈ ਪੰਜ ਲੀਟਰ,
ਕਿੰਨਾ ਵੱਜ ਗਿਆ ਏ? ਕਿੰਨਾ ਟਾਈਮ ਹੋ ਗਿਆ ਏ? ਇੱਕ ਵੱਜ ਗਿਆ ਏ।
ਹਾਂਜੀ,
ਜਿੰਨੀ ਵੀ ਸੇਵਾ ਕੋਈ ਕਰ ਸਕਦਾ ਹੈ ਜ਼ਰੂਰ ਕਰਿਓ। ਤੇ ਆ ਵੇਖੋ ਬੱਚੀ ਆਪਣੀ ਦਾਦੇ ਦੇ ਨਾਲ ਬੋਟ ਦੇ ਵਿੱਚ ਆ।
ਇੱਕ ਵੱਜ ਗਿਆ ਇੱਕ।
ਇਹ ਭਾਵੁਕ ਤਸਵੀਰਾਂ ਵਾ ਜਿਹੜੀਆਂ ਅੱਜ ਦੀਆਂ ਤੁਹਾਨੂੰ ਮੈਂ ਦਿਖਾ ਰਿਹਾ ਵਾਂ ਜੀ। ਤੇ ਤੇਲ ਦੀ ਸੇਵਾ ਸੰਗ ਜੀ ਜ਼ਰੂਰ ਕਰਿਓ, ਕਿਉਂਕਿ ਜੇ ਇਹਦੇ 'ਚ ਤੇਲ ਹੋਊਗਾ, ਜਿੱਥੇ ਅਸੀਂ ਕਿਸੇ ਦੇ ਘਰੇ ਘੰਟੇ 'ਚ ਪਹੁੰਚਣਾ ਵਾ, ਉੱਥੇ ਅਸੀਂ ਦਸਾਂ ਮਿੰਟਾਂ 'ਚ ਪਹੁੰਚ ਜਾਂਗੇ। ਕਿਉਂਕਿ ਚੱਪੂ ਤੁਹਾਨੂੰ ਪਤਾ ਲਾਉਣਾ ਬਹੁਤ ਔਖਾ ਵਾ, ਬੰਦਾ ਥੱਕ ਜਾਂਦਾ ਵਾ।
ਬਹੁਤ ਜ਼ਿਆਦਾ ਸੰਗਤ ਨਾ ਜਿਹੜੀ ਅੰਦਰ ਆ ਫਸੀ ਹੋਈ ਆ।
ਤੇ
ਅੱਜ ਜੋ ਮੰਨ ਲਓ ਪਾਣੀ ਰਾਤ ਦਾ ਜ਼ਿਆਦਾ ਚੜਿਆ, ਅੰਦਰ ਬਹੁਤ ਜ਼ਿਆਦਾ ਸੰਗਤ ਆ ਤੇ ਉਹ ਕੱਢਣਾ ਜ਼ਰੂਰੀ।
ਹਾਂਜੀ ਵਾਹਿਗੁਰੂ।
ਬੋਟ ਸਾਡੇ ਕੋਲ ਇੱਕ ਆ ਤੇ ਇੱਕ ਹੀ ਸਾਨੂੰ ਅਜੇ ਆ ਵੇਖ ਲਓ ਕਿੰਨੇ ਕੁ ਲੈ ਕੇ ਆਏ ਬੰਦੇ ਹਨਾ।
ਹਾਂਜੀ
ਇੱਕ ਮੇਰੇ ਖਿਆਲ ਦੋ ਘਰਾਂ 'ਚ ਕੱਢ ਕੇ ਲਿਆਂਦੇ ਆਪਾਂ।
ਹਾਂ, ਦੋਵਾਂ ਘਰਾਂ 'ਚ ਕੱਢ ਕੇ ਤੇ ਦੋ ਘੰਟੇ ਹੋ ਗਏ ਜੀ। ਦੋਵਾਂ ਘਰਾਂ 'ਚ ਬਜ਼ੁਰਗ ਨੂੰ ਲੈ ਕੇ ਆਏ ਅਸੀਂ, ਆਪਣੀ ਬੱਚੀ ਨੂੰ ਲੈ ਕੇ ਆਏ ਆ, ਇਹ ਵੀਰ ਜੀ ਹੁਣੀ ਆਏ ਆਪਣੇ ਘਰਾਂ ਦੇ ਵਿੱਚੋਂ ਫੀਡ ਲੈ ਕੇ ਆਏ ਆ। ਦੋ ਘੰਟੇ ਲੰਘੇ ਸਾਨੂੰ ਤੇ ਦੋ ਘੰਟਿਆਂ ਦੇ ਵਿੱਚ ਅਸੀਂ ਪੰਜ ਛੇ ਭੈਣ ਭਰਾ ਜਿਹੜੇ ਲੈ ਕੇ ਆਏ ਆ, ਇੱਕ ਪਰਿਵਾਰ ਦੀ ਮਦਦ ਕਰਕੇ ਆਏ ਆ।
ਇੱਥੇ ਪਾਣੀ ਨਹੀਂ ਰੋਡ
ਤੇ ਜੇਕਰ ਐਦਾਂ ਹੀ ਗੇੜੇ ਲੱਗੇ ਤੇ ਮੇਰੇ ਹਿਸਾਬ ਨਾਲ ਦਿਹਾੜੀ ਦੇ ਵੱਧ ਤੋਂ ਵੱਧ ਤਿੰਨ ਜਾਂ ਚਾਰ ਗੇੜੇ ਲੱਗਣਗੇ, ਕਿਉਂਕਿ ਵਾਹਿਗੁਰੂ ਭਲਾ ਕਰੇ। ਸੋ ਇੱਥੇ ਅਗਨ ਵੋਟਾਂ ਦੀ ਬਹੁਤ ਲੋੜ ਹੈ ਜੀ। ਵਾਹਿਗੁਰੂ।
ਇੱਥੇ ਲਾਓ ਆਏ
ਹਵਾ ਨਾਲ ਹੀ ਲੱਗ ਜਾਣਾ ਵਾਗੇ।
ਇੱਧਰ ਦੀ
ਹਵਾ ਨਾਲ ਨਹੀਂ ਲੱਗਦਾ ਪੁੱਤ, ਚੱਪੂ ਨਾਲ ਲੱਗਦਾ ਵਾ। ਮੈਨੂੰ ਸਮਝ ਹੀ ਬਾਅਦ ਚ ਆਈ।
ਛਾਲ ਨਾ ਮਾਰੀ ਜੀ, ਇਹ ਉਹਦੇ ਵੱਜਦੇ ਪਰਾਂ ਜਾ
ਬਾਬੇ ਧਿਆਨ ਨਾਲ। ਪਹਿਲਾਂ ਆਕਾਸ਼ ਬਜ਼ੁਰਗ ਨੂੰ ਫੜੀ ਇੱਥੇ ਚੰਗਾ।
ਉਹਦੇ ਫੜਦੇ ਫੜਦੇ ਇੱਕ ਮਿੰਟ ਲਾ
ਹੂੰ ਸਾਈਡ ਜੀ ਤੇ ਕਰਕੇ ਲਾਉਣੀ, ਟੇਢੀ ਜੀ ਕਰਕੇ।
ਲੱਗ ਲੱਗੀ ਤੇ
ਬਾਹਰ ਬਾਹਰ ਲੱਗੀ ਕੋਈ ਨਹੀਂ।
ਉਹ ਤੇਰਾ ਭਲਾ ਏ ਮਾਣੂ।
ਰੁਕ ਜਾ, ਇੱਧਰ ਮੈਂ ਲਾਉਣਾ ਲਾ
ਹਾਂ
ਮੜ ਫੜ
ਫੜ ਕੇ ਰੱਖੀ।
ਆ ਵੇਖੋ,
ਫੜ ਕੇ ਰੱਖੋ
ਡਾਊਨ ਕਰਨ ਤਾਂ ਨੂੰ ਮੂੰਹ ਕਰਾ ਨਾ ਸਾਰਾ ਬੰਨਾ ਲੱਗ ਜੇ।
ਐ ਲਾ, ਆਹੋ
ਰੱਸਾ ਫੜ ਕੇ ਰੱਖੋ ਤੁਸੀਂ।
ਐ ਲਾ ਦੇ, ਲਾ ਦੇ ਨਾਲ ਆਏ ਸਾਰੇ।
ਬਸ ਬਸ ਟੇਢੀ ਕਰ ਦੋ, ਟੇਢੀ ਕਰ ਦੋ।
ਟੇਢੀ ਕਰੀਏ ਗਾਂ ਖਿੱਚ ਕਰਾਂ।
ਹਾਂ ਧਿਆਨ ਨਾਲ।
ਬੱਕੀ ਫਾੜੇ ਦੀ ਆਹੋ ਕੋਨੇ ਕੋਨੇ।
ਹਾਂ
ਚੜ੍ਹਦੀ ਕਲਾ ਚੜ੍ਹਦੀ ਕਲਾ ਤੁਸੀਂ
ਬਾਪੂ ਜੀ ਤੁਸੀਂ ਨਾ ਜਾਇਓ,
ਆ ਕਿਹੜਾ ਏ ਬਾਬਾ ਜੀ?
ਮੈਂ
ਬਹੁਤ ਜ਼ਿਆਦਾ ਵੱਧ ਗਿਆ ਜੀ।
ਚਲੋ ਬਾਪੂ ਤੂੰ ਆ ਉੱਥੋਂ ਉਧਰ ਦੀ ਉਤਰ।
ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ। ਚਲੋ
ਚਲੋ ਬਾਪੂ ਕੁੜਤਾ ਆ
ਆ ਤਕਰੀਬਨ ਨਿਕਲ ਹੀ ਆਏ ਆ ਸਾਰੇ।
ਬਾਪੂ ਨੂੰ ਉਤਾਰੋ।
ਬੱਲੇ
ਉਹਨਾਂ ਜਿਵੇਂ ਗਾਂ ਘਰਾਂ ਦੇ ਵਿੱਚ
ਚੱਲ ਥੱਲੇ ਉਤਰਾ।
ਬਾਪੂ ਜਵਾਨੀ ਵਾਲੇ ਮਾਰੇ ਬੜਕਾ, ਬੁੱਢੇ ਹੋਏ ਤੇ ਖੰਗੂਰਾ ਵੀ ਨਹੀਂ ਵੱਜਦਾ।
ਵੇਖੋ ਹੱਸ ਖੇਡ ਕੇ ਆ, ਇਹ ਜਿਹੜਾ ਦੁੱਖ ਦੀ ਘੜੀ ਆ, ਇੱਕ ਦੂਜੇ ਨੂੰ ਖੁਸ਼ ਰੱਖ ਕੇ ਇਹ ਅ, ਬਤੀਤ ਕਰ ਰਹੇ ਆ। ਵਾਹਿਗੁਰੂ ਭਲਾ ਕਰੇ।
ਵੇਖ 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 ਲੈ।
ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਫੜਾ ਤੂੰ ਬਾਬਾ, ਇੱਕ ਮਿੰਟ ਹੋ।
ਕੋਈ ਗੱਲ ਨਹੀਂ,
ਨਹੀਂ ਨਹੀਂ, ਮੈਂ ਕੋਈ ਨਹੀਂ।
ਪਾ ਲਓ ਹੱਥ। ਹਾਂ,
ਅੱਛਾ ਜੀ,
ਵਾਹਿਗੁਰੂ। ਇਹ ਵੇਖੋ ਭਾਵੁਕ ਤਸਵੀਰਾਂ ਵਾ ਨਿਹਾਲੇ ਲਵੇਰੇ ਦੀਆਂ, ਆ ਫਿਰੋਜ਼ਪੁਰ ਏਰੀਏ ਦੀਆਂ, ਕਿ ਵੇਖੋ
ਧਿਆਨ ਨਾਲ ਪੁੱਤ, ਬੰਨ ਟੁੱਟ ਗਿਆ।
ਆ ਲਾਓ ਫੀਡ।
ਅਸੀਂ ਆਪਣੇ ਬੱਚਿਆਂ ਨੂੰ ਕਿੱਦਾਂ ਰੈਸਕਿਊ ਕਰ ਰਹੇ ਹਾਂ, ਬਜ਼ੁਰਗਾਂ ਨੂੰ ਕਿੱਦਾਂ ਰੈਸਕਿਊ ਕਰ ਰਹੇ ਆ। ਆਹ ਸੰਜੀ ਹਾਲਾਤ ਜੀ ਅੱਜ ਦੇ। ਵਾਹਿਗੁਰੂ ਭਲਾ ਕਰੇ ਇਹਨਾਂ ਦਾ ਤੇ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹਿਗੁਰੂ। ਇਦਾਂ ਦੇ ਕਈ ਬਜ਼ੁਰਗ ਆ, ਕਈ ਬੱਚੇ ਆ ਘਰਾਂ ਦੇ ਵਿੱਚ ਜਿਹੜੇ ਹਜੇ ਕੱਢ ਕੇ ਲਿਆਉਣੇ ਸੰਗ ਜੀ ਬਾਕੀ ਆ। ਸੋ ਇੱਕੋ ਅਗਨ ਬੋਟ ਦੇ ਨਾਲ ਅ, ਲਿਆਉਣਾ ਬਹੁਤ ਔਖਾ ਵਾ ਤੇ ਸਾਥ ਦੀ ਤੁਹਾਡੇ ਦੀ ਲੋੜ ਵਾ। ਤੇ ਤੁਸੀਂ ਦੇਖ ਸਕਦੇ ਜੀ ਵੀ ਆਹ ਸਾਡੇ ਕੋਲ ਇੱਕੋ ਬੋਟ ਵਾ, ਉਹਦੇ ਵਿੱਚ ਹੀ ਬਜ਼ੁਰਗ ਨੂੰ ਲੈ ਕੇ ਆਂਦਾ, ਉਹ 'ਚ ਅਸੀਂ ਆਪਣੀ ਛੋਟੀ ਬੱਚੀ ਨੂੰ ਲੈ ਕੇ ਆਏ ਆ, ਉਹਦੇ ਵਿੱਚ ਹੀ ਆ ਜਿਹੜੀਆਂ ਫੀਡ ਦੀਆਂ ਜਿਹੜੀਆਂ ਵਾ ਬੋਰੀਆਂ ਆਈਆਂ ਵਾ। ਤੇ ਹਜੇ ਹੋਰ ਵੀਰ ਜੀ ਨੂੰ ਦੱਸਦੇ ਆ ਵੀ ਇੱਥੇ ਇਹ ਹਾਂ, ਇੱਕ ਪਿੰਡ ਨਹੀਂ ਆ, ਇੱਥੇ ਕਈ ਪਿੰਡ ਵਾ ਜਿਹੜੇ ਹੜ੍ਹਾਂ ਦੀ ਪਰ ਅ, ਬਾਹਰ ਹੇਠ ਆਏ ਆ।
ਉਹ ਫੜ ਕੇ ਲਿਆ ਪਤੀਲਾ ਜਿਹਾ।
ਬਾਬਾ ਜੀ, ਕਿੰਨੇ ਪਿੰਡ ਤੁਸੀਂ ਦੱਸੇ ਸੀ ਇੱਥੇ?
ਇੱਥੇ ਨਿਹਾਲਾ ਲਵੇਰਾ, ਧੀਰਾ ਘਾਰਾ, ਟੱਲੀ, ਟੱਲੀ ਤੇ ਉਤੋਂ ਬਸਤੀ ਚਾਰ, ਅਗਲੇ ਪਾਸੇ ਕੁਝ ਹੋਰ ਬੇਕਾ ਪੈ ਜਾਂਦੀਆਂ ਨੇ।
ਤਿੰਨ, ਚਾਰ
ਅੱਗੇ ਇਹ ਅੱਠ ਸੱਤ ਅੱਠ ਪਿੰਡ ਜਿਹੜੇ ਜਿਆਦਾ ਜਾਣੀ ਕਿ ਮੰਨ ਲਓ ਆਹ ਜਿਹੜੇ ਜਿੱਥੇ ਜ਼ਿਆਦਾ ਪਾਣੀ ਆਇਆ ਨੇ।
ਮਸੇ ਆ ਸੱਤ ਅੱਠ ਸੌ ਪਿੰਡ ਆ, ਤੇ ਜੇ ਇੱਕ ਪਿੰਡ 'ਚ ਵੀ ਡੇਢ ਸੌ ਘਰ ਆ ਤੇ ਲਗਭਗ ਸੱਤ ਅੱਠ ਸੌ ਘਰ ਹੀ ਮੰਨ ਲਓ, ਹਜ਼ਾਰ ਘਰ ਹੈਗਾ ਵਾ ਜਿੱਥੇ ਐਵੇਂ ਦੇ ਬਜ਼ੁਰਗ ਜਿਹੜੇ ਆ ਘਰਾਂ ਚੋਂ ਜ- ਲਿਆਉਣੇ ਹਜੇ ਸੰਗ ਜੀ ਬਾਕੀ ਆ, ਬੱਚੀਆਂ ਲਿਆਉਣੀਆਂ ਬਾਕੀ ਆ, ਆ ਉੱਥੋਂ ਦਾ ਮਾਲ ਡੰਗਰ ਲਿਆਉਣਾ ਬਾਕੀ ਆ। ਸੋ ਇੱਥੇ ਜ਼ਰੂਰ ਸਪੋਰਟ ਕਰਿਓ, ਜ਼ਰੂਰ ਸਹਿਯੋਗ ਦਿਓ। ਤੇ ਆਹ ਵੇਖੋ ਆਹ ਵਿਚਾਰੇ ਆਪਣੇ ਘਰਾਂ ਦੇ ਵਿੱਚੋਂ ਸਮਾਨ ਕੱਢ ਕੇ ਉੱਚੇ ਥਾਵਾਂ ਤੇ ਬੰਨਾਂ ਦੇ ਉੱਤੇ ਲੈ ਕੇ ਆ, ਆ ਰਹੇ ਆ। ਸੋ ਇਹਨਾਂ ਦੀ ਜ਼ਰੂਰ ਸਾਰ ਲਿਓ, ਇਹਨਾਂ ਦੀ ਜ਼ਰੂਰ ਸਪੋਰਟ ਕਰਿਓ ਜੀ। ਵਾਹਿਗੁਰੂ ਭਲਾ ਕਰੇ ਸਾਰਿਆਂ ਦਾ ਜੀ। ਧੰਨਵਾਦ ਜੀ। ਹਾਂ ਚਲੋ
ਚੌਂਕ 'ਚ ਜਾਣਾ, ਤੂੰ ਜਾਣਾ, ਚੱਲ ਜਾ।
ਵਾਹਿਗੁਰੂ। ਛੱਡ ਜਾ ਮੈਨੂੰ ਬਾਤ। ਵੀਰਾ ਵੇ, ਵੀਰਾ ਵੇ, ਵੀਰਾ ਵੇ, ਵੀਰਾ ਧਿਆਨ ਨਾਲ ਵੇ।
ਚੱਲੀਏ।